ਪਰਮੇਸ਼ਰ ਆ, ਉਹ ਸ਼ਕਤੀਵਾਨ ਹੈ। ਆਪਣਿਆਂ ਸੰਤਾਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਪਾਪ ਕਰਮ ਜਿਸ ਕਾਰਨ ਦੁੱਖ ਪ੍ਰਾਪਤ ਹੁੰਦਾ, ਕਿਰਪਾ ਦ੍ਰਿਸ਼ਟੀ ਨਾਲ ਉਹਨੂੰ ਨਾਸ ਵੀ ਕਰ ਦਿੰਦਾ। ਗੁਰੂ ਪਾਤਸ਼ਾਹ ਕਹਿੰਦੇ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਿਸ ਉੱਤੇ ਵਾਹਿਗੁਰੂ ਜੀ ਐਸੀ ਰਹਿਮਤ ਹੋ ਜਾਂਦੀ ਆ, ਜਿਹਦੇ ਉੱਤੇ ਸਤਿਗੁਰੂ ਜੀ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਨੇ, ਉਹਨੂੰ ਨਦਰੋ ਨਦਰ ਨਿਹਾਲ ਕਰ ਦਿੰਦੇ ਨੇ, ਉਹਨੂੰ ਦੁੱਖਾਂ ਤੋਂ ਰਹਿਤ ਕਰ ਦਿੰਦੇ ਨੇ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਭਾਵ ਕਿ ਜਿੱਤੇ ਸਤਿਗੁਰ ਦੀ ਦ੍ਰਿਸ਼ਟੀ ਪੈ ਜਾਵੇ ਨਾ, ਉਹਨੂੰ ਨਜ਼ਰੋ ਨਜ਼ਰ ਨਿਹਾਲ ਵੀ ਕਰ ਦਿੰਦੇ ਨੇ। ਐਸੀ ਆ, ਕਿਉਂਕਿ ਆਪਣੇ ਧਰਮ ਨੂੰ ਸੰਭਾਲਦੇ। ਜਿਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਆ ਮਾਤਾ ਦੀ ਉਦਰ ਮਾਤਾ ਦੀ ਪੇਟ ਦੇ ਵਿੱਚ ਵੀ ਰੱਖਿਆ ਕਰਦਾ ਨਾ, ਉਸ ਸਮੇਂ ਜੀਵ ਪ੍ਰਭੂ ਦੀ ਚਿੰਤਾ ਵਿੱਚ ਸਮਾਂ ਆਪਣਾ ਗੁਜ਼ਾਰਦਾ। ਪ੍ਰਤਪਾਲ ਮਾਤਾ ਉਦਰ ਰੱਖ ਕੇ ਅਗਨ ਦੇਤ ਨਾ ਸੇਕ, ਸੋਈ ਸੁਆਮੀ ਈਹਾ ਰਾਖੈ ਬੂਝ ਬੁੱਧ ਵਿਵੇਕ। ਜਿਹਦੇ ਮਨ ਵਿੱਚ ਐਸਾ ਨਿਸ਼ਚਾ ਦ੍ਰਿੜ ਹੋ ਜਾਵੇ ਕਿ ਮਰਨ ਵਾਲਾ ਜਾਂ ਮਰਨ ਮਾਰਨ ਰੱਖਣ ਵਾਲਾ ਇੱਕ ਪਰਮੇਸ਼ਰ ਆ, ਇਹ ਸਾਡੇ ਸਾਰਿਆਂ ਦੇ ਅੰਦਰ ਨਿਸ਼ਚਾ ਪੈਦਾ ਹੋਣਾ ਚਾਹੀਦਾ ਭਾਈ, ਮਰਨ ਵਾਲਾ ਵੀ ਰੱਖਣ ਵਾਲਾ ਵੀ ਇੱਕ ਅਕਾਲ ਪੁਰਖ ਪਰਮੇਸ਼ਰ ਆ। ਮਾਰੇ ਰਾਖੇ ਏਕੋ ਆਪ, ਮਾਨੁ ਕੈ ਕਿਛ ਨਾਹੀ ਹਾਥ। ਕਹਿੰਦੇ ਮਾਰੇ ਰਾਖੇ ਏਕੋ ਆਪ, ਮਾਰਨ ਵਾਲਾ ਵੀ ਰੱਖਣ ਵਾਲਾ ਵੀ ਇੱਕ ਆ। ਮਾਨੁ ਕੈ ਕਿਛ ਨਾਹੀ ਹਾਥ, ਮਨੁੱਖ ਦੇ ਕੋਈ ਹੱਥ ਨਹੀਂ ਆ। ਮਾਰੇ ਰਾਖੇ ਏਕੋ ਸੋਏ। ਐਸਾ ਦ੍ਰਿੜ ਵਿਸ਼ਵਾਸੀ ਸੰਤ ਭਗਤ ਨਾ ਕਿਸੇ ਮਨੁੱਖ ਨੂੰ ਮਾਰਨ ਸਮਝ ਕੇ ਉਸ ਕੋਲੋਂ ਭੈ ਕਰਦਾ, ਨਾ ਹੀ ਕਿਸੇ ਨੂੰ ਮਨੁੱਖ ਨੂੰ ਰੱਖਣ ਵਾਲਾ ਸਮਝ ਕੇ ਉਸਦਾ ਆਸਰਾ ਤੱਕਦਾ, ਬਲਕਿ ਸਾਰਾ ਕੁਝ ਕਰਨ ਵਾਲਾ ਅਕਾਲ ਪੁਰਖ ਪਰਮੇਸ਼ਰ ਆ। ਕਿਉਂਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਇੱਥੇ ਜਗਿਆਸੂ ਨੂੰ ਇਹੀ ਗੱਲ ਚੇਤੇ ਕਰਵਾਉਂਦੇ ਨੇ ਕਿ ਭਾਈ ਦੁੱਖ ਮੁਸੀਬਤਾਂ ਦੀਆਂ ਘੜੀਆਂ ਵਿੱਚ ਮਨੁੱਖ ਮਨੁੱਖ ਦਾ ਸਾਥ ਛੱਡ ਜਾਂਦੇ ਨੇ।
ਆਮ ਵੀ ਵੇਖਣ ਵਿੱਚ ਵੀ ਆਉਂਦਾ ਵਾ, ਜਿਹੜੇ ਸਵਾਰਥੀ ਇਨਸਾਨ ਹੁੰਦੇ ਨਾ, ਦੁੱਖ ਮੁਸੀਬਤ ਕਹਿੰਦੇ ਪੈ ਜਾਣ ਤੇ ਸੰਸਾਰ ਦਾ ਕੋਈ ਵੀ ਨੇੜੇ ਤੋਂ ਨੇੜੇ ਰਿਸ਼ਤੇਦਾਰ ਜਿਹੜਾ ਨਾ, ਉਹ ਵੀ ਨੇੜੇ ਨਹੀਂ ਜਿਉਂਦਾ ਉਦੋਂ ਸਮੇਂ। ਇਥੋਂ ਤੱਕ ਭੈਣ, ਭਰਾ, ਪਤੀ, ਪਤਨੀ, ਪਤੀ ਨੂੰ ਕੋਹੜ ਹੋ ਜਾਵੇ ਪਤੀ ਦੂਰ ਹੋ ਜਾਂਦਾ ਹੈ, ਪਤਨੀ ਦੂਰ ਹੋ ਜਾਂਦੀ ਹੈ। ਜੇ ਪਤਨੀ ਨੂੰ ਕੋਹੜ ਹੋ ਜੇ ਪਤੀ ਦੂਰ ਹੋ ਜਾਂਦਾ, ਨੇੜੇ ਨਹੀਂ ਆਉਂਦਾ। ਜਨਨ ਪਿਤਾ ਲੋਕ ਸੁਤ ਬੰਤਾ ਕੋਈ ਨ ਕਿਸ ਕੀ ਧਰਿਆ। ਤੇ ਕਹਿੰਦੇ ਜਿਹ ਲੋਗਣ ਕੇ ਹਿਤ ਪਾਪ ਕਰੇ, ਮਨ ਤੇ ਨਾ ਕਛ ਕਾਜ ਸਵਾਰੇ। ਜਬ ਲੋ ਤਬ ਕੇ ਸੁਖ ਹੇਰਤ ਹੈ, ਤਬ ਹੀ ਮੁਖ ਮੈਂ ਪੁਕਾਰ ਬਾਰੇ। ਤਰ ਮੈਂ ਫਲ ਹੇਰ ਪਿੰਗਮ ਕੇ ਗਨ, ਆਵਤ ਕੇ ਦਰ ਚੋਚ ਪਸਾਰੇ। ਨਰ ਆਵਤ ਔਰ ਤਰ ਦੇ ਦਾ ਲਾਗੇ, ਨਰ ਔਦ ਵਿਹੰਗਮ ਦੂਰ ਪਧਾਰੇ। ਇਹ ਸਾਲਕ ਤਾਲਵੀ ਨੇ ਸਵਈਆ ਲਿਖਿਆ ਵਾ, ਇਹ ਗੁਰਬਾਣੀ ਦਾ ਦੀ। ਕਹਿੰਦੇ ਮਨੁੱਖ ਦੀ ਅਜਿਹੀ ਹਾਲਾਤ ਹੋ ਜਾਂਦੀ ਆ, ਦੁੱਖ ਮੁਸੀਬਤਾਂ ਵੇਲੇ ਇੱਕ ਵਾਹਿਗੁਰੂ ਜੋ ਆਪਣੇ ਧਰਮ ਨੂੰ ਪਾਲਦਾ ਹੋਇਆ ਉਹ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਜੀ। ਜਿਹਦਾ ਸਤਯੁਗ ਤੋਂ ਲੈ ਕੇ ਹੁਣ ਤੱਕ ਇਤਿਹਾਸ ਬੋਲ ਬੋਲ ਕੇ ਦੱਸ ਰਿਹਾ, ਜਿਸ ਤਰ੍ਹਾਂ ਆਪਣੇ ਭਗਤਾਂ ਦੀ ਰੱਖਿਆ ਕੀਤੀ ਆ। ਆਪਾਂ ਹਰ ਰੋਜ਼ ਪੜ੍ਹਦੇ ਆ ਨਾ, ਸੋਤਰ ਦਾ ਪਾਠ ਕਰਦੇ, ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਆਮ ਦਿਓ ਮੁਖ ਲਾਇਆ। ਕਹਿੰਦੇ ਜਿਹੜਾ ਹੰਕਾਰੀ ਸੀ ਨਾ ਬਣਿਆ ਬਾਪ ਆਪਣੇ ਪੁੱਤਰ ਦਾ, ਬੜਾ ਮਾਨ ਤੇ ਹੰਕਾਰ ਕਰਦਾ ਸੀ ਹਰਨਾਕਸ਼ ਕਿ ਮੈਂ ਹੀ ਆ ਸੰਸਾਰ ਦੇ ਉੱਤੇ, ਹੋਰ ਕੋਈ ਨਹੀਂ ਆ, ਕਿ ਮੇਰਾ ਨਾਮ ਜਪਣਾ ਵਾ ਤੁਸੀਂ, ਕੁਛ ਕੋਈ ਰੱਬ ਨਹੀਂ ਹੈਗਾ, ਕੋਈ ਪ੍ਰਮਾਤਮਾ ਨਹੀਂ ਹੈਗਾ, ਬਸ ਮੇਰਾ ਨਾਮ ਜਪੋ।
ਤੇ ਪਰਮਾਤਮਾ ਨੇ ਕੀ ਕੀਤਾ, ਰੱਬ ਨੇ ਕੀ ਕੀਤਾ, ਹਰਨਾਕਸ਼ ਦੇ ਘਰ ਹੀ ਭਗਤ ਭੇਜ ਦਿੱਤਾ। ਹੋਰ ਕਿਸੇ ਬਗਾਨੇ ਦੇ ਘਰ ਨਹੀਂ ਭੇਜਿਆ ਕਿ ਹੋਰ ਕਿਸੇ ਦੇ ਘਰ ਭੇਜਿਆ ਹੋਵੇ। ਜਿਹੜਾ ਦੁਸ਼ਟ ਬੰਦਾ, ਜਿਹੜਾ ਕਹਿੰਦਾ ਮੇਰਾ ਨਾਮ ਜਪੋ, ਹੁਣ ਉਹਦੇ ਘਰ ਭਗਤ ਕਿੱਦਾਂ ਆ ਗਿਆ? ਕਿਉਂਕਿ ਉਹਦੀ ਘਰ ਵਾਲੀ ਜਿਹੜੀ ਸੀ ਨਾ, ਉਹ ਰੱਬ ਨੂੰ ਮੰਨਣ ਵਾਲੀ ਸੀ। ਉਹ ਚੱਲਦੀ ਭਾਵੇਂ ਹਰਨਾਕਸ਼ ਨਾਲ ਸੀ, ਪਰ ਅੰਦਰ ਰਾਮ ਰਾਮ ਜਪਦੀ, ਪਰਮੇਸ਼ਰ ਨੂੰ ਯਾਦ ਕਰਦੀ। ਹੁਣ ਉਹਦੀ ਕੁੱਖ ਤੋਂ ਪੈਦਾ ਹੋਇਆ ਪ੍ਰਹਿਲਾਦ। ਤੇ ਕਹਿੰਦੇ ਜਿੰਨਾ ਚਿਰ ਮਾਂ ਦਾ ਸੰਗ ਨਾ ਹੋਵੇ, ਉਹ ਗੱਲ ਨਹੀਂ ਬਣਦੀ। ਮਾਂ ਹੀ ਬੱਚੇ ਦਾ ਪਹਿਲਾ ਟੀਚਰ ਹੁੰਦੀ ਆ। ਉਹ ਮਾਂ ਨੇ ਨਾਲ ਦੁੱਧ ਚੁੰਘਾਉਣਾ, ਆਪਣੀ ਝੋਲੀ 'ਚ ਪਾਉਣਾ, ਨਾਲੇ ਰਾਮ ਰਾਮ ਜਪਾਉਣਾ ਉਹਨੂੰ। ਕਿਉਂਕਿ ਹਰਨਾਕਸ਼ ਤੇ ਰਾਜਾ ਸੀ, ਉਹ ਤਖਤ ਤੇ ਬਹਿੰਦਾ ਸੀ। ਉਹਨੇ ਆਪਣੇ ਮਹਿਲਾਂ ਦੇ ਵਿੱਚ ਹੌਲੀ ਹੌਲੀ ਰਾਮ ਜਪਾਇਆ ਕਰਨਾ ਉਹਨੂੰ। ਜਿਉਂ ਜਿਉਂ ਉਹ ਵਧਦਾ ਗਿਆ, ਵੱਡਾ ਹੁੰਦਾ ਗਿਆ, ਤਿਉਂ ਤਿਉਂ ਉਹਨੂੰ ਰਾਮ ਦੀ ਸਮਝ ਪੈਂਦੀ ਗਈ ਕਿ ਵਾਕਿਆ ਨਾਮ। ਦੂਸਰੀ ਪਰਮੇਸ਼ਰ ਦੀ ਕਿਰਪਾ। ਹੁਣ ਐਸੀ ਪਰਮੇਸ਼ਰ ਦੀ ਕਿਰਪਾ ਕਰਤੀ ਕਿ ਹੁਣ ਘਰ ਦੇ ਵਿੱਚ ਹੀ ਬਗਾਵਤ ਖੜੀ ਹੋ ਗਈ ਆ। ਦੁਨੀਆ ਦੇ ਵਿੱਚ ਬਗਾਵਤ ਨਹੀਂ ਖੜੀ ਹੋਈ, ਘਰ ਦੇ ਵਿੱਚ ਹੀ ਹੋ ਗਈ ਆ। ਪਿਓ ਕਹਿੰਦਾ ਵਾ ਮੇਰਾ ਨਾਮ ਜਪਣਾ, ਪੁੱਤਰ ਕਹਿੰਦਾ ਨਹੀਂ ਮੈਂ ਰਾਮ ਦਾ ਨਾਮ ਜਪਣਾ। ਕਿਉਂ? ਕਿਉਂਕਿ ਉਹਨੇ ਵਰ ਲਏ ਹੋਏ ਸੀ। ਹਰਨਾਕਸ਼ ਵਰ ਲੈ ਕੇ ਆਇਆ ਸੀ। ਬੜੀ ਬੰਦਗੀ ਕੀਤੀ ਹਰਨਾਕਸ਼ ਨੇ, ਬੰਦਗੀ ਕਰਕੇ ਤਪ ਕਰਕੇ ਵਰ ਲਏ ਸੀ ਪ੍ਰਮਾਤਮਾ ਦੇ ਕੋਲੋਂ ਕਿ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਅਸਤਰ ਨਾ ਮਰਾਂ, ਨਾ ਮੈਂ ਸ਼ਸਤਰ ਨਾ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਮਰਾਂ। ਇੰਨੇ ਵਰ ਲਏ ਸੀ। ਵਰ ਲੈ ਕੇ ਹੰਕਾਰੀ ਬਣ ਗਿਆ ਨਹੀਂ ਨਾ ਕਿ ਉਹਨੂੰ ਇਹ ਸੀ ਬਸ ਹੁਣ ਮਰਨਾ ਨਹੀਂ ਹੁਣ ਮੈਂ, ਕਿ ਮੈਂ ਅਮਰ ਹੋ ਗਿਆ, ਮੈਂ ਸਦਾ ਹੀ ਰਹਿਣਾ ਵਾ। ਪਰ ਇਹ ਨਹੀਂ ਪਤਾ ਕਿ ਜਿਹੜੀ ਚੀਜ਼ ਜਨਮੀ ਉਹਨੇ ਮਰਨਾ ਤਾਂ ਹੀ ਆ। ਕੋਈ ਨਾ ਕੋਈ ਬਹਾਨਾ ਹੰਕਾਰੀ ਹੋਣ ਕਰਕੇ ਪ੍ਰਮਾਤਮਾ ਨੇ ਫਿਰ ਉਹਨੂੰ ਮਾਰਿਆ ਵੀ, ਉਹਦੇ ਘਰ ਭਗਤ ਪੈਦਾ ਕੀਤਾ। ਭਗਤ ਦੇ ਨਾਲ ਬਗਾਵਤ ਖੜੀ ਹੁੰਦੀ ਆ, ਦੋ ਪਿਓ ਪੁੱਤਾਂ ਦੇ ਵਿੱਚ ਫਿਰ ਲੜਾਈ ਹੁੰਦੀ। ਪਿਓ ਬੜੇ ਤਸੀਹੇ ਦਿੰਦਾ ਪੁੱਤਰ ਨੂੰ, ਪਾਣੀ ਸੁੱਟਦਾ, ਪਾਣੀ ਕੁਛ ਨਹੀਂ ਕਹਿੰਦੀ, ਪਾਣੀ ਵੀ ਕੁਛ ਨਹੀਂ ਕਹਿੰਦਾ ਉਹਨੂੰ, ਕਿਉਂਕਿ ਉਹ ਭਗਤ ਹੀ ਪ੍ਰਮਾਤਮਾ ਦਾ। ਅੱਗ ਵਿੱਚ ਸੁੱਟਦਾ, ਅੱਗ ਵੀ ਕੁਛ ਨਹੀਂ ਕਹਿੰਦੀ, ਕਿਉਂਕਿ ਪ੍ਰਮਾਤਮਾ ਦਾ ਭਗਤ। ਬੜੇ ਤਸੀਹੇ ਦਿੱਤੇ। ਅਖੀਰ ਨੂੰ ਫਿਰ ਇੱਕੋ ਗੱਲ ਕਿ ਥੰਮ ਵੀ ਤਪਾਇਆ, ਕਹਿੰਦਾ ਦੇਖ ਜਾ ਤੇ ਥੰਮ ਨੂੰ ਜੱਫੀ ਪਾ ਲਾ। ਤਪਦੇ ਹੋਏ ਥੰਮ ਨੂੰ ਵੇਖਾਂ ਤੇ ਰਾਮ ਇਹਦੇ ਵਿੱਚ ਹੀ, ਤੂੰ ਕਹਿੰਦਾ ਰਾਮ ਸਾਰਿਆਂ ਵਿੱਚ ਆ, ਅੱਜ ਵੇਹਨਾ ਕੀ ਰਾਮ ਥੰਮ ਵਿੱਚ ਵੀ ਆ। ਇੱਕ ਬੰਨੇ ਤਲਵਾਰ ਕੱਢ ਤੇਰਾ ਸਿਰ ਲਾਹ ਦੇਣਾ। ਹੁਣ ਤਪਦੇ ਹੋਏ ਥੰਮ, ਇੰਨਾ ਲਾਲ ਤਪਿਆ ਥੰਮ ਵੇਖ ਕੇ ਇੱਕ ਵਾਰੀ ਤਾਂ ਬੱਚਾ ਡੋਲਦਾ ਹੀ ਹੈ ਨਾ, ਉਮਰ ਛੋਟੀ ਸੀ, ਪਰ ਪ੍ਰਮਾਤਮਾ ਨੇ ਕੀੜੀ ਬਣ ਕੇ ਉੱਤੇ ਤੁਰਿਆ ਤੇ ਨਿਸ਼ਚਾ ਹੋ ਗਿਆ ਕਿ ਨਹੀਂ, ਰੱਬ ਇਹਦੇ ਵਿੱਚ ਵੀ। ਉਲਟ ਕੇ ਗਲਵੱਕੜੀ ਪਾ ਲਈ, ਕੋਈ ਪਰਵਾਹ ਨਹੀਂ। ਲੋਕਾਂ ਨੂੰ ਥੰਮ ਦਿਖਦਾ ਤਪਦਾ ਆ ਤੇ ਭਗਤ ਨੂੰ ਪਰਮਾਤਮਾ ਨੇ ਗਲਵੱਕੜੀ ਵਿੱਚ ਲਿਆ ਹੋਇਆ। ਉਦੋਂ ਫਿਰ ਨਰਸਿੰਘ ਰੂਪ ਧਾਰਨ ਕਰਕੇ ਹਰਨਾਕਸ਼ ਦਾ ਅੰਤ ਕੀਤਾ। ਇਸ ਕਰਕੇ ਭਾਈ ਆਪਣਿਆਂ ਭਗਤਾਂ ਦੀ ਰੱਖਿਆ ਕਰਦਾ, ਔਖੀ ਘੜੀ ਨਾ ਦੇਖਣ ਦਈਂ ਆਪਣਾ ਬਿਰਦ ਸੰਭਾਲੇ। ਉਹ ਸਮੇਂ ਭਗਤ ਪ੍ਰਹਿਲਾਦ ਤੇ ਔਖੀ ਘੜੀ ਆਈ, ਹੁਣ ਥੰਮ ਬੜਾ ਤਪਿਆ ਤੇ ਕਿੱਦਾਂ ਜੱਫੀ ਪਾਉਣੀ। ਪਰਮਾਤਮਾ ਬਣ ਗਿਆ ਨਾ, ਫਿਰ ਕੀੜੀ ਦਾ ਰੂਪ ਉੱਤੇ ਆ ਗਿਆ। ਜੇ ਕੀੜੀ ਨੂੰ ਸੇਕ ਨਹੀਂ ਲੱਗਾ ਫਿਰ ਮੈਨੂੰ ਕਿੱਥੋਂ ਲੱਗਣਾ। ਤਦ ਕਹਿੰਦੇ ਆ ਪਰਮਾਤਮਾ ਆਪਣਿਆਂ ਭਗਤਾਂ ਦੀ ਰੱਖਿਆ ਕਰਦਾ ਜੀ। ਤੇ ਰੱਖਿਆ ਕਿੱਦਾਂ ਕਰਦਾ? ਸਤਿਗੁਰ ਕਹਿੰਦੇ ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਵਾਹਿਗੁਰੂ ਆਪਣੇ ਦਾਸਾਂ ਦੀ ਕਿਰਪਾ ਰੂਪ ਹੱਥ ਦੇ ਕੇ ਰੱਖਿਆ ਕਰਦਾ ਜੀ। ਕਿਰਪਾ ਰੂਪ, ਜਿੱਥੇ ਕਿਰਪਾ ਰੂਪ ਹੱਥ ਹੋ ਜਾਂਦਾ। ਇਹ ਤੱਕ ਫਿਰ ਸਵਾਸ ਸਵਾਸ ਆਪਣੇ ਭਗਤਾਂ ਦੀ ਪ੍ਰਤਪਾਲਣਾ ਵੀ ਕਰਦਾ। ਹੱਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ, ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਇਹ ਸਤਯੁਗ ਵਿੱਚ ਧਰੂ ਭਗਤ ਧਰੂ ਪ੍ਰਹਿਲਾਦ ਦੀਆਂ ਘੜੀਆਂ ਦੇ ਹੱਥ ਰੱਖਿਆ। ਧਰੂ ਜਿਸ ਰਾਜ ਵਿੱਚ ਚਪੇੜਾਂ ਪਈਆਂ ਸੀ ਨਾ ਧਰੂ ਭਗਤ ਨੂੰ, ਉਸੇ ਰਾਜ ਦਾ ਬਾਦਸ਼ਾਹ ਵੀ ਬਣਾ ਕੇ ਧਰੂ ਨੂੰ ਪ੍ਰਮਾਤਮਾ ਨੇ ਛੱਤੀ ਹਜ਼ਾਰ ਵਰੇ ਰਾਜ ਕਰਾਇਆ ਵਾ। ਅੰਤ ਨੂੰ ਅਟਲ ਪਦਵੀ ਵੀ ਬਖਸ਼ਿਸ਼ ਕੀਤੀ ਆ। ਪ੍ਰਹਿਲਾਦ ਦੀ ਗੱਲ ਕੀਤੀ, ਉਹਨੇ ਰੱਖਿਆ ਕੀਤੀ। ਇਸੇ ਤਰ੍ਹਾਂ ਪ੍ਰਮਾਤਮਾ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਰਿਹਾ। ਤ੍ਰੇਤੇ ਦੇ ਵਿੱਚ ਸੁਰਗੀਨ ਭਗਤ ਦੀ ਰੱਖਿਆ ਕੀਤੀ ਆ, ਜੋ ਆਪਣੇ ਭਰਾ ਦੇ ਜ਼ੁਲਮ ਤੋਂ ਡਰਦਾ ਹੋਇਆ ਪਹਾੜੀਆਂ ਵਿੱਚ ਛਿਪਿਆ ਬੈਠਾ ਸੀ। ਬਾਲੀ ਨੂੰ ਮਾਰ ਕੇ ਰਾਜਵੀਰ ਨੂੰ ਬਖਸ਼ਿਆ। ਇਸੇ ਤਰ੍ਹਾਂ ਵਿਭੀਸ਼ਣ ਭਗਤ ਜਿਹਦੇ ਭਰੇ ਦਰਬਾਰ ਵਿੱਚ ਰਾਵਣ ਨੇ ਨਰਾਦਰ ਕੀਤਾ ਸੀ, ਲੱਤਾਂ ਮਾਰੀਆਂ ਸੀ, ਭਗਵਾਨ ਰਾਮ ਜੀ ਨੇ ਰਾਵਣ ਨੂੰ ਮਾਰ ਕੇ ਲੰਕਾ ਦਾ ਰਾਮਕੁੰਡ ਵਿਭੀਖਣ ਦੇ ਸੀਸ ਤੇ ਸੁਭਾਈਮਾਨ ਕੀਤਾ। ਜੇ ਗੱਲ ਦੁਪਾਪਰ ਦੀ ਕਰ ਲਈਏ, ਦੁਪਾਪਰ ਦੇ ਵਿੱਚ ਆਣ ਕੇ ਅਤਿਆਚਾਰੀ ਕੰਸ ਨੂੰ ਮਾਰ ਕੇ ਉਗਰਸੈਨ ਕੋ ਰਾਜ ਬਖਸ਼ਿਆ। ਕਿਉਂਕਿ ਜਿੱਥੇ ਜਿੱਥੇ ਵੀ ਭਗਤਾਂ ਦੀ ਰੱਖਿਆ ਕੀਤੀ ਹੈ, ਦੂਤ ਦੁਸ਼ਮਣ ਸਭ ਤੁਝ ਤੇ ਨਿਵਰੇ, ਪ੍ਰਗਟ ਤੁਮਾਰ ਪ੍ਰਤਾਪ ਤੁਮਾਰਾ, ਜੋ ਜੋ ਤੇਰੇ ਭਗਤ ਦਿਖਾਏ ਉਹ ਤਤਕਾਲ ਤੁਮ ਮਾਰਾ। ਜਿਹੜਿਆਂ ਜਿਹੜਿਆਂ ਦੁਸ਼ਟਾਂ ਨੇ ਤੇਰੇ ਭਗਤਾਂ ਦੀ ਦਿਲ ਦੁਖਾਏ ਨਾ, ਕਹਿੰਦੇ ਉਹ ਤਤਕਾਲ ਤੁਮ ਮਾਰਾ, ਪ੍ਰਮਾਤਮਾ ਨੇ ਮਾਰਿਆ ਉਹਨਾਂ ਨੂੰ। ਹੁਣ ਦੁਪਾਪਰ ਦੇ ਵਿੱਚ ਹੁਣ ਦ੍ਰੋਪਦੀ ਜਿਹੜੀ ਸੀ ਭਰੀ ਸਭਾ ਦੇ ਵਿੱਚ ਅਨੰਤ ਉਹਦੀ ਸਾੜੀ ਉਤਾਰੀ ਜਾਣੀ ਸੀ। ਦ੍ਰੋਪਦੀ ਦੇ ਪੰਜ ਘਰ ਵਾਲੇ ਸੀ ਪਾਂਡਵ, ਪੰਜ ਪਾਂਡਵ। ਉਹ ਜੂਏ ਵਿੱਚ ਸਾਰਾ ਕੁਝ ਹਾਰ ਗਏ, ਇੱਥੋਂ ਤੱਕ ਆਪਣੀ ਜਨਾਨੀ ਦ੍ਰੋਪਦੀ ਵੀ ਹਾਰ ਗਏ ਜੂਏ 'ਚ। ਹੁਣ ਉਹ ਵਿਚਾਰੇ ਬੈਠੇ ਨੇ, ਉਹ ਕੁਝ ਨਹੀਂ ਕਰ ਸਕਦੇ। ਉਹ ਜਿੰਨੇ ਹੁਣ ਰਾਣੀ ਦ੍ਰੋਪਦੀ ਜਿੱਤੀ ਸੀ, ਉਹ ਕਹਿੰਦਾ ਇਹਨੂੰ ਅਲਫ ਨੰਗੀ ਕਰਨਾ ਸਾਰਿਆਂ ਦੇ ਸਾਹਮਣੇ, ਇਹਦੀ ਸਾੜੀ ਉਤਾਰੋ। ਹੁਣ ਸਾੜੀ ਉਤਾਰੀ ਇਹਨੇ ਸ਼ੁਰੂ ਕੀਤੀ ਤੇ ਦ੍ਰੋਪਦੀ ਨੇ ਕੀ ਕੀਤਾ ਫਿਰ, ਨਿਮਾਣੀ ਜੀ ਬਣ ਕੇ ਮਨ ਦੇ ਵਿੱਚ ਅਰਦਾਸ ਕੀਤੀ ਆ, ਏ ਕ੍ਰਿਸ਼ਨ ਭਗਵਾਨ ਕਿਰਪਾ ਕਰ, ਲਾਜ ਪਤ ਰੱਖ ਹੇ ਭਗਵਾਨ। ਪ੍ਰਮਾਤਮਾ ਦੇ ਅੱਗੇ ਬੇਨਤੀ ਕੀਤੀ ਤੇ ਪ੍ਰਮਾਤਮਾ ਨੇ ਲਾਜ ਰੱਖੀ ਆ। ਸਾੜੀ ਲਾਹੁਣ ਵਾਲਾ ਸਾੜੀਆਂ ਲਾਹ ਲਾਹ ਥੱਕ ਕੇ ਪੰਡਾਂ ਦੀਆਂ ਪੰਡਾਂ ਸਾੜੀਆਂ ਲੱਥ ਗਈਆਂ, ਪਰ ਉਹ ਨਗੇਨ ਨਹੀਂ ਕਰ ਸਕੇ।
ਇਸੇ ਤਰ੍ਹਾਂ ਕਲਯੁਗ ਦੇ ਵਿੱਚ ਭਗਤ ਕਬੀਰ ਸਾਹਿਬ ਦੀ, ਭਗਤ ਸਾਧਨਾ ਜੀ, ਭਗਤ ਨਾਮਦੇਵ ਜੀ ਦੀ ਰੱਖਿਆ ਕੀਤੀ ਪ੍ਰਮਾਤਮਾ ਨੇ, ਇਹ ਕਲਯੁਗ ਦੇ ਵਿੱਚ ਕੀਤੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੁਨੀਆ ਨੂੰ ਸਿੱਧੇ ਰਾਹ ਤੇ ਪਾਉਣ ਵਾਸਤੇ, ਸੰਸਾਰ ਦੇ ਲੋਕਾਂ ਨੂੰ ਅਸਲੀ ਜੀਵਨ ਮਨੋਰਥ ਦੱਸਣ ਵਾਸਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ। ਇਤਨੇ ਲੋਕਾਂ ਨੂੰ ਪ੍ਰਭੂ ਦੇ ਨਾਲ ਜੋੜ ਕੇ ਸੰਸਾਰ ਸਮੁੰਦਰ ਤੋਂ ਤਾਰਨਾ ਕੀਤਾ ਭਾਈ। ਇਥੋਂ ਤੱਕ ਅਸਮਾਨ ਦੇ ਤਾਰੇ ਗਿਣੇ ਜਾ ਸਕਦੇ ਨੇ, ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਨ੍ਹਾਂ ਨੂੰ ਸੰਸਾਰ ਤੋਂ ਤਾਰਿਆ ਪ੍ਰਾਣੀਆਂ ਨੂੰ, ਉਹ ਗਿਣੇ ਨਹੀਂ ਜੇ ਜਾ ਸਕਦੇ। ਤਾਰੇ ਗਿਣੇ ਜਾਤ ਹੈ ਪਰ ਤਾਰੇ ਨਾ ਗਿਨਾਤ ਹੈ। ਸਤਿਗੁਰੂ ਜੀ ਨੇ ਸਿਵਨਾਥ ਨੂੰ ਕਿਰਤਾਰਥ ਕਰਕੇ ਤੇ ਰਾਜ ਵਿੱਚ ਕਿਤੇ ਉਪਦੇਸ਼ ਦਿੱਤਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਰਥਰੀ ਕੋਲ ਪਹੁੰਚ ਕੇ ਉਹਨੂੰ ਅਸਲੀ ਜੋਗ ਦੱਸਿਆ। ਭਰਥਰੀ ਰਾਜਾ ਜਿਹੜਾ ਸੀ ਨਾ, ਇਹ ਵੀ ਜੋਗ ਸਿੱਧੀਆਂ ਕਰਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਅਸਲੀ ਵਿੱਚ ਇਹਨੂੰ ਦੱਸਿਆ ਕਿ ਸਿੱਧੇ ਰਾਹ ਤੇ ਪਾਇਆ ਕਿ ਤੁਰਦਿਆਂ ਤੁਰਦਿਆਂ ਇੱਕ ਬੀਨਬਾਦ ਜੰਗਲ ਵਿੱਚ ਪਹੁੰਚ ਗਏ। ਬੀਆਬਾਨ ਜੰਗਲ ਆ ਜਿੱਥੇ ਪਹੁੰਚੇ ਭਾਈ ਬਾਲਾ ਤੇ ਭਾਈ ਮਰਦਾਨਾ ਨਾਲ ਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਥੇ ਵੀ ਇੱਕ ਕੌਤਕ ਰਚਿਆ। ਦੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜਿੰਨੇ ਸਤਿਗੁਰਾਂ ਨੇ ਜਿਹਦਾ ਭਲਾ ਕਰਨਾ ਸੀ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਕੋਈ ਨਾ ਕੋਈ ਉਸ ਸਮੇਂ ਕੌਤਕ ਰਚ ਦਿੰਦੇ ਸਨ। ਹੁਣ ਬੀਆਬਾਨ ਜੰਗਲ ਵਿੱਚ ਗਏ ਨੇ, ਸਤਿਗੁਰਾਂ ਨੇ ਇੱਕ ਕੌਤਕ ਰਚਿਆ ਕਿ ਇੱਥੇ ਇੱਕ ਨਾ ਬੜਾ ਵੱਡਾ ਦੁਸ਼ਟ ਬੰਦਾ ਰਹਿੰਦਾ, ਉਹਦਾ ਉਧਾਰ ਕਰਨਾ। ਉਧਾਰ ਕਰਨ ਵਾਸਤੇ ਹੁਣ ਸਿੱਧਾ ਤੇ ਸਤਿਗੁਰੂ ਨਹੀਂ ਜਾਂਦੇ ਕਿਤੇ ਵੀ, ਕਿਉਂਕਿ ਕੋਈ ਨਾ ਕੋਈ ਉਹ ਸਤਿਗੁਰੂ ਜੀ ਬਹਾਨਾ ਬਣਾ ਲੈਂਦੇ ਸੀ। ਹੁਣ ਇੱਥੇ ਬਹਾਨਾ ਕੀ ਬਣਾਉਂਦੇ ਸਤਿਗੁਰੂ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੇ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਕੌਤਕ ਰਚ ਦਿੱਤਾ ਹੈ, ਮਰਦਾਨੇ ਦੇ ਮਨ ਵਿੱਚ ਭਰਮ ਭਰਮਾਨ ਦਿੱਤਾ। ਮਰਦਾਨਾ ਕਹਿਣ ਲੱਗਾ, ਸਤਿਗੁਰੂ ਜੀ ਹੁਣ ਮੈਂ ਘਰੇ ਜਾਣਾ ਜੇ, ਮੈਂ ਤੁਹਾਡੇ ਨਾਲ ਨਹੀਂ ਜੇ ਜਾਣਾ। ਇਹ ਜਿੰਨੇ ਵੀ ਕੌਤਕ ਕੀਤੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਰੇ ਭਾਈ ਮਰਦਾਨੇ ਨਾਲ ਕੀਤੇ ਨੇ। ਤੇ ਭਾਈ ਮਰਦਾਨਾ ਕਹਿਣ ਲੱਗਾ, ਸਤਿਗੁਰੂ ਮੈਂ ਹੁਣ ਘਰ ਨਹੀਂ ਜਾਣਾ, ਆ ਮੈਂ ਘਰ ਜਾਣਾ, ਮੈਂ ਤੁਹਾਡੇ ਨਾਲ ਨਹੀਂ ਜਾਣਾ ਗਾੜੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੋਈ ਨਹੀਂ ਮਰਦਾਨਿਆਂ ਚਲੇ ਜਾਂਦੇ ਘਰੇ ਆਪਾਂ। ਨਹੀਂ ਕਹਿੰਦਾ ਇੱਥੋਂ ਇੱਕ ਪੈਰ ਵੀ ਗਾਂਹ ਨਹੀਂ ਪੁੱਟਣਾ ਮੈਂ।
ਭਾਈ ਬਾਲੇ ਨੇ ਸਮਝਾਇਆ, ਮਰਦਾਨਿਆ ਇਹ ਬੀਆਬਾਨ ਜੰਗਲ ਹੈ, ਕੋਈ ਗੱਲ ਨਹੀਂ ਆ, ਇੱਕ ਦੋ ਦਿਨ ਬਾਅਦ ਆਪਾਂ ਘਰ ਚਲੇ ਜਾਵਾਂਗੇ। ਹੁਣ ਕੌਤਕ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਰਚਦੇ ਨੇ, ਭਾਈ ਮਰਦਾਨਾ ਮੰਨਦਾ ਨਹੀਂ, ਭਾਈ ਮਰਦਾਨਾ ਛੱਡ ਕੇ ਵਾਪਸ ਆ ਤੁਰ ਪੈਂਦਾ। ਤੁਰਿਆ ਆਉਂਦਾ ਤੁਰਿਆ ਆਉਂਦਾ ਰਾਹ ਦੇ ਵਿੱਚ ਜਦੋਂ ਵਾਪਸ ਪਰਤਦਾ ਨਾ, ਕਹਿੰਦੇ ਉਹ ਜੰਗਲ ਦੇ ਵਿੱਚ ਚੱਲਦਿਆਂ ਚੱਲਦਿਆਂ ਇੱਕ ਰਾਸ਼ਕ ਰਹਿੰਦਾ ਉੱਥੇ। ਉਹ ਰਾਸ਼ਕ ਨੇ ਕਹਿੰਦੇ ਭਾਈ ਮਰਦਾਨੇ ਨੂੰ ਫੜ ਲਿਆ, ਆਪਣੇ ਨਾਲ ਆਪਣੇ ਘਰ ਲੈ ਗਿਆ, ਆਪਣੇ ਟਿਕਾਣੇ ਤੇ ਲੈ ਗਿਆ। ਮਰਦਾਨੇ ਦਾ ਰਾਹ ਡਰ ਦੇ ਨਾਲ ਰੰਗ ਪੀਲਾ ਪੈ ਗਿਆ। ਸੋਚਣ ਲੱਗਾ, ਮੈਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਨਹੀਂ ਮੰਨਿਆ, ਇਹ ਬਿਪਤਾ ਦੇ ਵਿੱਚ ਮੈਂ ਹੁਣ ਫਸ ਗਿਆ। ਭਾਵੇਂ ਮੈਂ ਅਪਰਾਧ ਕੀਤਾ ਈ, ਪਰ ਮੇਰਾ ਗੁਰੂ ਕਹਿੰਦਾ ਬਖਸ਼ਿੰਦ ਹੈ, ਉਹ ਸ਼ਰਨ ਪਏ ਦੀ ਲਾਜ ਨੂੰ ਰੱਖੇਗਾ। ਕਹਿੰਦੇ ਭਾਈ ਮਰਦਾਨੇ ਨੇ ਫਿਰ ਯਾਦ ਕੀਤਾ, ਬੇਨਤੀਆਂ ਕਰਨ ਲੱਗਾ। ਉਸੇ ਥਾਂ ਤੇ ਬੈਠੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ, ਗਾਂਹ ਨਹੀਂ ਗਏ। ਜਦੋਂ ਮਰਦਾਨਾ ਵਾਪਸ ਮੁੜਿਆ ਸੀ, ਗੁਰੂ ਸਾਹਿਬ ਇੱਕ ਦਾ ਇੱਕ ਕਦਮ ਵੀ ਅੱਗੇ ਨਹੀਂ ਤੁਰੇ, ਕਿਉਂਕਿ ਸਤਿਗੁਰ ਦੀ ਅੰਤਰਜਾਮੀ ਮਰਦਾਨੇ ਦੀਆਂ ਇਹ ਬੇਨਤੀਆਂ ਸੁਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਪਏ ਨੇ, ਕਹਿਣ ਲੱਗੇ, ਭਾਈ ਬਾਲਾ, ਮਰਦਾਨੇ ਨੂੰ ਰਾਸ਼ਕ ਨੇ ਪਕੜ ਲਿਆ ਈ ਤੇ ਮਰਦਾਨਾ ਹੁਣ ਸੁਤੰਤਰ ਹੋ ਕੇ ਬੇਨਤੀਆਂ ਕਰਦਾ ਪਿਆ ਈ। ਤੇ ਭਾਈ ਬਾਲਾ ਕਹਿਣ ਲੱਗਾ, ਸਤਿਗੁਰੂ ਜੀ, ਉਹਨੇ ਕਿਹੜਾ ਤੁਹਾਡਾ ਬਚਨ ਮੰਨਿਆ ਵਾ? ਉਹਨੇ ਤੁਹਾਡਾ ਬਚਨ ਤੇ ਸਤਿਗੁਰੂ ਜੀ ਮੰਨਿਆ ਨਹੀਂ ਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗਾ, ਨਹੀਂ ਬਾਲਿਆ, ਮਰਦਾਨਾ ਫਿਰ ਵੀ ਸਾਡਾ ਹੈ, ਸਾਨੂੰ ਆਪਣੇ ਦੀ ਲਾਜ ਹੈ। ਨਾਲੇ ਹੁਣ ਮਰਦਾਨਾ ਏ ਮਨ ਕਰਕੇ ਸਾਡੀ ਸ਼ਰਨ ਵਿੱਚ ਆਇਆ ਈ। ਭਾਈ ਬਾਲੇ ਨੇ ਕਿਹਾ, ਸਤਿਗੁਰ ਜੀ, ਹਰਨਾਕਸ਼ ਕਿਤਨੀ ਕੁ ਦੂਰ ਆ, ਜਿਹੜਾ ਰਾਸ਼ਕਾ ਕਿਤਨੀ ਕੁ ਦੂਰ ਆ? ਸਤਿਗੁਰ ਕਹਿਣ ਲੱਗੇ, ਇੱਥੋਂ ਗਿਆਰਾਂ ਕੋ ਕੋ ਦੂਰ ਤੇ, ਗਿਆਰਾਂ ਕੋ ਦੂਰ ਤੇ। ਸਤਿਗੁਰ ਕੇ ਭਾਈ ਬਾਲਾ ਕਹਿੰਦਾ, ਆਪਾਂ ਤੁਰ ਕੇ ਗਏ ਤਾਂ ਮਰਦਾਨੇ ਦਾ ਪਕੌੜਾ ਬਣਾ ਕੇ ਖਾ ਲਵੇਗਾ, ਪਕੌੜਾ ਬਣਾ ਕੇ ਉਹ, ਕਿਉਂਕਿ ਉਹਨੇ ਕੜਾਇਆ ਤੇਲ ਦਾ ਤਪਾਇਆ ਹੋਇਆ, ਉਹ ਕੜਾਏ ਦੇ ਵਿੱਚ ਮਨੁੱਖ ਨੂੰ ਸੁੱਟ ਕੇ ਉਹਦਾ ਪਕੌੜਾ ਬਣਾ ਕੇ ਖਾਂਦਾ ਜੀ। ਸਤਿਗੁਰ ਕਹਿਣ ਲੱਗੇ, ਭਾਈ ਬਾਲਾ ਜੀ, ਪਕੜੋ ਬਾਂਹ ਤੇ ਅੱਖਾਂ ਮੀਟੋ। ਅੱਖ ਝਮਕਣ ਦੇ ਸਮੇਂ ਦੇ ਵਿੱਚ ਭਾਈ ਬਾਲਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਹਰਨ ਉਸ ਰਾਸ਼ਕ ਦੇ ਆਸ਼ਰਮ ਵਿੱਚ ਪਹੁੰਚ ਰਹੇ।
ਜਿੱਥੇ ਮਰਦਾਨੇ ਨੂੰ ਦੇਖ ਕੇ ਕਹਿਣ ਲੱਗੇ, ਭਾਈ ਮਰਦਾਨਾ ਹੁਣ ਘਰ ਕਿਉਂ ਨਹੀਂ ਜਾਂਦਾ? ਤੇ ਭਾਈ ਮਰਦਾਨਾ ਗੁਰੂ ਸਾਹਿਬ ਨੂੰ ਦੇਖ ਕੇ ਪ੍ਰਸੰਨ ਵੀ ਹੋਇਆ ਤੇ ਸ਼ਰਮ ਦੇ ਨਾਲ ਮੂੰਹ ਵੀ ਲਮਕਾ ਲਿਆ, ਠਾਣ ਝੁਕ ਗਿਆ ਹੈ, ਨਿਸ਼ਚਾ ਹੋ ਗਿਆ, ਹੁਣ ਮੈਨੂੰ ਰਾਸ਼ਕ ਜਿਹੜਾ ਖਾ ਨਹੀਂ ਸਕਦਾ। ਭਾਈ ਮਰਦਾਨੇ ਦੇ ਮਨ ਵਿੱਚ ਨਿਸ਼ਚਾ ਆ ਗਿਆ, ਹੁਣ ਨਹੀਂ ਇਹ ਖਾ ਸਕਦਾ ਕਿਉਂਕਿ ਮੇਰਾ ਖਸਮ ਆ ਗਿਆ, ਮੇਰਾ ਮਾਲਕ ਆ ਗਿਆ। ਸਤਿਗੁਰੂ ਜੀ ਨੇ ਮਰਦਾਨੇ ਨੂੰ ਦੇ ਸਕਦੇ ਨੇ, ਪਰ ਹਰਨਾਕਸ਼ ਨੂੰ ਉਸ ਰਾਸ਼ਕ ਨੂੰ ਨਹੀਂ ਦਿਸਦੇ। ਉਹ ਰਾਸ਼ਕ ਦਾ ਨਾਂ ਕੀ ਆ? ਕੌਡਾ ਰਾਸ਼ਕ। ਕੌਡਾ ਰਾਸ਼ਕ ਮਰਦਾਨੇ ਨੂੰ ਚੁੱਕ ਕੇ ਤੇਲ ਦੇ ਕੜਾਹੇ ਵਿੱਚ ਸੁੱਟਣ ਲੱਗਾ। ਮਰਦਾਨਾ ਫੇਰ ਬੇਨਤੀਆਂ ਕਰਨ ਲੱਗਾ ਤੇ ਸਤਿਗੁਰੂ ਜੀ ਦੀ ਸੀਤਲ ਦ੍ਰਿਸ਼ਟੀ ਕੜਾਹੇ ਤੇ ਪਈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੀ ਨਿਗਾਹ ਦੇ ਨਾਲ ਦ੍ਰਿਸ਼ਟੀ ਨਾਲ ਕੜਾਇਆ ਵੇਖਿਆ, ਤਪਦਾ ਹੋਇਆ ਜਿਹਦੇ ਵਿੱਚੋਂ ਸੇਕ ਨਿਕਲਦਾ ਤੇ ਉਹ ਕੜਾਇਆ ਕਹਿੰਦੇ ਠੰਡਾ ਠਾਰ ਹੋ ਗਿਆ। ਤੇ ਕਹਿੰਦੇ ਮਰਦਾਨੇ ਦੇ ਸਰੀਰ ਦਾ ਅੰਗ ਤੇਲ ਨਾਲ ਛੂਹਣ ਦੀ ਦੇਰ ਸੀ, ਤਪਦਾ ਕੜਾਇਆ ਠੰਡਾ ਹੋ ਗਿਆ। ਕੌਡਾ ਰਾਸ਼ਕ ਦੇਖ ਕੇ ਬੜਾ ਹੈਰਾਨ ਹੋਇਆ। ਗੁਰੂ ਸਾਹਿਬ ਨੇ ਪ੍ਰਤੱਖ ਹੋ ਕੇ ਉਸ ਨੂੰ ਦਰਸ਼ਨ ਦਿੱਤੇ, ਚਰਨੀ ਢਹਿ ਪਿਆ ਤੇ ਗੁਰੂ ਜੀ ਨੇ ਕਿਹਾ, ਮਰਦਾਨੇ ਦੇ ਚਰਨੀ ਪੈ ਕੇ ਬਖਸ਼ਿਆ ਜਾਵੇਂਗਾ, ਜੇ ਮਰਦਾਨੇ ਦੇ ਚਰਨੀ ਪਵੇਂਗਾ ਬਖਸ਼ਿਆ ਜਾਵੇਂਗਾ। ਫਿਰ ਕੌਡਾ ਰਾਸ਼ਕ ਭਾਈ ਮਰਦਾਨੇ ਦੇ ਚਰਨੀ ਪਿਆ, ਭਾਈ ਮਰਦਾਨੇ ਤੋਂ ਮਾਫੀ ਮੰਗੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਸੇਵਕ ਦੀ ਕਿਰਪਾ ਦ੍ਰਿਸ਼ਟੀ ਕਰਕੇ ਹੱਥ ਰੱਖ ਕੇ ਤਾਂ ਕਹਿੰਦੇ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਥ ਪ੍ਰਤਪਾਲੇ, ਆਪਣਾ ਹੱਥ ਦੇ ਕੇ ਪ੍ਰਮਾਤਮਾ ਉਹਦੀ ਰੱਖਿਆ ਕਰਦਾ ਹੈ ਜੀ। ਪ੍ਰਭ ਸਿਉ ਲਾਗ।